ਲੋਕ ਕਹਿੰਦੇ ਵੀ ਇਹ ਸਰੀਰ ਬੰਨ੍ਹ ਕੇ ਬੈਠਦੇ ਆ ਜਦੋਂ ਵੀਡੀਓ ਕਰਦੇ ਆ ਇਹ।
ਹਾਂ ਬਾਈ, ਕਹਿੰਦੇ ਆ ਲੋਕ, ਕਮੈਂਟ ਵੀ ਕਰਦੇ ਆ, ਕਈ ਵਾਰ ਇੰਸਟਾ ਤੇ ਲਾਈਵ ਹੋ ਜਾਂਦੇ ਆ ਉਦੋਂ ਵੀ ਕਹਿੰਦੇ ਆ ਵੀ ਨਸ਼ਾ ਕਰਦੇ ਆ।
ਹਾਂ। ਅੱਛਾ।
ਪਰ ਨਸ਼ਾ ਨਹੀਂ ਅਸੀਂ ਕੋਈ ਵੀ ਕਰਦੇ।
ਠੀਕ ਹੈ।
ਲੋਕ ਤਾਂ ਐਵੇਂ ਭੈਣ ਜਿਆਉਂਦੇ ਆ ਯਾਰ।
ਹਾਂ।
ਲੋਕਾਂ ਨਾਲ ਤਾਂ ਪੂਰਾ ਨਹੀਂ ਆਇਆ ਜਿਹੜਾ ਕਰਦੇ। ਗੱਲ ਆਇਆ ਨਸ਼ਾ ਸ਼ਿਰਾ ਅੱਜ ਕੱਲ ਜਿਹੜਾ ਚਿੱਟਾ ਟੀਕੇ ਕੈਪਸੂਲ ਚੱਲ ਗਿਆ, ਇਹ ਆ ਮਾੜਾ ਦੇ, ਐਵੇਂ ਤੈਨੂੰ ਕਹੀਏ।
ਠੀਕ ਹੈ।
ਅਗਲਾ ਕਹਿੰਦਾ ਨਸ਼ਾ, ਨਸ਼ਾ ਤਾਂ ਮੰਨ ਲਾ ਵੀ ਸਾਰੇ ਜਵਾਨੀ ਪਹਿਰੇ ਚ ਆ।
ਹਾਂ।
ਇੱਕ ਆਇਆ ਮੰਨ ਲਾ ਵੀ ਚਾਅ ਹੁੰਦਾ ਜਿਹੜੇ ਕੰਮ ਦਾ ਦਿਲੋਂ ਹੋਵੇ, ਹਨਾ।
ਦਿਲੋਂ।
ਸਾਨੂੰ ਇਹ ਕੰਮ ਨਾਲ ਪਿਆਰ ਹੀ ਇੰਨਾ ਹੋ ਗਿਆ, ਨਾ ਅੱਕੀਏ ਨਾ ਥੱਕੀਏ, ਤੇ ਅਸੀਂ ਪਰਵਾਹ ਹੀ ਨਹੀਂ ਮੰਨਦੇ ਕਿਸੇ ਗੱਲ ਦੀ। ਨਾ ਨਸ਼ਾ ਕਰਿਆ, ਨਾ ਸਾਡੀ ਟੀਮ 'ਚ ਕੋਈ ਕਰਦਾ।
ਹਾਂ।
ਜੇ ਐਵੇਂ ਤੈਨੂੰ ਕਹੀਏ ਝੂਠ ਮਾਰੀ ਜਾਈਏ, ਹਨਾ, ਅੱਜ ਕੱਲ ਹਰੇਕ ਹੀ ਇਸ਼ਾਰਾ। ਭਰਾਵਾ, ਜਿਹੜੇ ਰਵਾਇਤੀ ਨਸ਼ੇ, ਕੋਈ ਭੁੱਕੀ ਫੀਮ, ਕੀ ਆਖਣਾ, ਕਦੇ ਕੋਈ ਭੋਰਾ ਖਾ ਲਈਏ, ਉਹ ਗੱਲ ਤੋਂ ਨਹੀਂ ਮੁੱਕਰਦੇ।
ਹਾਂ।
ਤੇ ਜਿਹੜੇ ਅਸੀਂ ਖਾਂਦੇ ਹਾਂ, ਫੇਰ ਕਿਹੜਾ ਕੋਈ ਵਰਦੀ ਲਾਹ ਦੂ, ਠੀਕ ਆ ਨਾ? ਸਾਡੀ
ਖਾਂਦੇ ਨਾਲੇ ਬਈ ਆਪਦੇ ਸਿਰ ਤੇ ਖਾਂਦੇ ਆ ਯਾਰ, ਕਿਸੇ ਨੂੰ ਕੀ ਆ।
ਸਾਰੀ ਦੁਨੀਆ ਕਰੀ ਜਾਂਦੀ ਆ, ਪਰ ਐਂ ਕੋਈ ਬੰਦਾ ਟੈਸਟ ਕਰਾ ਲੇ।
ਕਰਦਾ ਕਿਹੜਾ ਬੰਦਾ ਨਹੀਂ? ਹਾਂ।
ਨਸ਼ਾ ਕੋਈ ਬੰਦਾ ਨਹੀਂ ਸਾਡਾ ਕਰਦਾ ਬਾਈ, ਬਸ ਸਵਾਦ ਲੈਂਦੇ ਹਾਂ, ਤਾਂ ਸਵਾਦ ਹੀ ਇੰਨਾ ਆਉਂਦਾ ਇਹ ਚੀਜ਼ ਤੋਂ। ਤੇ ਹਾਂ, ਕੀ ਆਖਣਾ, ਕਦੇ ਕੋਈ ਭੁੱਕੀ ਫੀਮ ਦਾ ਭੋਰਾ ਖਾ ਲਈਏ, ਅੱਕੇ ਥੱਕੇ ਹੋ ਗਏ, ਜਿਵੇਂ ਦੋ ਰਾਤਾਂ ਨਹੀਂ ਲਗਾਤਾਰ ਹਟ ਗਈ ਨਾ, ਉਹ ਗੱਲ ਅੱਡ ਆ। ਪਰ ਮਾੜਾ ਨਸ਼ਾ ਦਾਰੂ ਤਾਂ ਜਮਾ ਕੋਈ ਟਿੱਚ ਨਹੀਂ ਕਰਦਾ, ਨਾ ਕੋਈ ਗਾਲੀ ਗੋਲੀ, ਨਾ ਕੋਈ ਵੱਡੇ ਨਸ਼ੇ ਦਾ ਤਾਂ ਨਾਂ ਹੀ ਨਹੀਂ ਲੈ ਕੇ ਰਾਜੀ ਅਸੀਂ।
ਠੀਕ ਹੈ।
ਤੇ ਸਾਡੇ ਨਸ਼ੇ ਵਾਲਾ ਕੋਈ ਬੰਦਾ ਨਹੀਂ ਵੀ ਨਸ਼ੇੜੀ।
ਨਸ਼ਾ ਤਾਂ ਸਾਨੂੰ ਯਾਰ ਬਸ ਸਰੋਤੇ ਵੀਰਾਂ ਦੇ ਹੀ ਹੈ ਜਿਹੜੇ ਸਾਨੂੰ ਪਿਆਰ
ਤੇ ਲੋਕਾਂ ਨੇ ਕਿਹੜਾ ਬਾਈ ਸਾਡੇ ਹਾਰ ਪਾਉਣਾ, ਕਰੀਏ ਨਾ ਕਰੀਏ, ਜਿਹੜੇ ਪਿਆਰ ਕਰਨ ਵਾਲੇ ਕਰੀ ਜਾਂਦੇ ਆ, ਜਿਹੜੇ ਭੈਣ ਜਾਉਣ ਵਾਲੇ ਉਜਾਈ ਜਾਂਦੇ ਆ, ਸਾਨੂੰ ਦਿੱਕਤ ਹੀ ਕੋਈ ਨਹੀਂ।
ਬਸ।
ਤੇ ਇੱਕ ਕਦੇ ਹੋਇਆ ਵੀ ਆਪਣੇ ਜਦੋਂ ਵਿੱਚੋਂ ਕੋਈ ਕਿਸੇ ਦੇ ਜੁੱਤੀ ਪਿੱਛੇ, ਕੋਈ ਚਾਦਰ ਪਿੱਛੇ ਲੜ ਪਿਆ ਹੋਵੇ, ਭੈਣ ਚੋ ਤੂੰ ਮੇਰੀ ਪਾ ਲਈ ਤੇ ਤੂੰ ਮੇਰੀ ਪਾ ਲਈ, ਏਦਾਂ ਹੈਗਾ ਕੋਈ ਆਪਣੇ ਦੇ ਵਿੱਚ ਏਦਾਂ ਦਾ ਕੋਈ?
ਉਹ ਮੈਨੂੰ ਕਦੇ ਤਾਂ ਬਣਾਉਂਦੇ ਜਨਾਨੀ, ਕਦੇ ਬਣਾਉਂਦੇ ਅਮਲੀ।
ਹਾਂ। ਹਾਂ।
ਮੈਨੂੰ ਤਾਂ ਉਹ ਗੰਢੇ ਵਾਲਾ ਕੰਮ ਕਰ ਰੱਖਿਆ ਇਹਨਾਂ ਨੇ।
ਠੀਕ ਹੈ।
ਤੇ ਆਹ
ਇਹ ਬਾਈ ਖੜਦਾ ਹੀ ਨਹੀਂ, ਲੋਟ ਹੀ ਫੇਰ ਆਉਂਦਾ ਹੈ।
ਆਹ ਸਾਡਾ ਮਹਾਰਾਜ ਵਾਲਾ ਪ੍ਰਾਹੁਣਾ।
ਹਾਂ।
ਇਹਨੂੰ ਭੈਣ ਚੋਦ ਇਹ ਜੋੜਾ ਵੀ ਨਹੀਂ ਕਿਸੇ ਦਾ ਬਦਲਣਾ।
ਬਾਈ ਨਹੀਂ ਪਾਉਂਦਾ ਜਿਹੜੀ ਚੀਜ਼ ਯਾਰ, ਬਾਈ ਜਿਹੜੀ ਚੀਜ਼ ਮੈਂ ਪਹਿਲਾਂ ਤੋਂ ਪਾਉਣਾ ਮੈਂ ਉਹੀ ਪਾਉਂਗਾ, ਮੈਂ ਹੋਰ ਕਿਉਂ ਪਾਵਾਂ ਯਾਰ।
ਪਰਸੋਂ ਅਸੀਂ ਵੀਡੀਓ ਬਣਾਈ ਜਾਈਏ ਤੇ ਮੈਂ ਇਹਨੂੰ ਜੋੜੇ ਇਹਦੇ ਚੰਦ ਦੇ ਫੜਾ ਤੇ ਭੈਣ ਚੋਦ ਨੇ ਚਲਾ ਕੇ ਮਰੇ।
ਮੈਂ ਨਹੀਂ ਪਾਉਂਦਾ ਬਾਈ।
ਐਂ ਕਰੇ।
ਇਹਨੂੰ ਫਿਰ ਇਹ ਗੱਲ ਕਹਿਣੀ ਅਸੀਂ, ਮੈਂ ਤੇ ਗੁਰਦਿਆਲ ਬੰਤ ਨੂੰ, ਵੀ ਜਦੋਂ ਵਿਆਹ ਹੋਵੇ ਉਦੋਂ ਵੀ ਸੰਦ ਸਾਰੇ ਸਾਥੋਂ ਹੀ ਮੰਗੀ।
ਹਾਂ। ਹਾਂ।
ਸਹੀ ਗੱਲ। ਹੁਣ ਤਾਂ ਮੰਗੀ ਜਾਂਦਾ।
ਜੇ ਕਹਿੰਦੇ ਇੱਧਰ ਜਾਣਾ ਹੈ।
ਜਿਹੜੇ ਲੜੀਆਂ ਕਰਦੇ ਨੇ ਬਹੂ ਨਹੀਂ ਰਹਿੰਦੀ ਯਾਰ।
ਕਰਾਉਂਦੇ ਹੀ ਨਹੀਂ ਬਾਈ ਮੈਂ।
ਨਾ, ਨਾ, ਹੁੰਦਾ ਹੀ ਨਹੀਂ ਕਰਾਉਂਦਾ।
ਹੁੰਦਾ ਕਿਉਂ ਨਹੀਂ? ਵਾਹ ਓਏ ਤੇਰੇ।
ਮੈਂ ਤੇ ਚੰਦ ਨੇ ਵਿਆਹ ਬਣਾ ਲਈ, ਜਦੋਂ ਵਿਆਹ ਗਿਆ ਨਾ, ਅਸੀਂ ਸ਼ਾਮ ਨੂੰ ਵਗ ਜਾ ਕਰਾਂਗੇ।
ਹਾਂ, ਫੇਰ ਫੜਾ।
ਫੇਰ ਤਾਂ ਜੱਚੀ ਜੂਗਾ ਨਾ ਕੰਮ। ਇਹਨੂੰ ਉਹਨਾਂ ਜੇ ਕਰੀ
ਤੂੰ ਆਪ ਹੀ ਤੀਵੀਂ ਹੈ, ਤੂੰ ਤੀਵੀਂ ਕੀ ਕਰਾਉਣੀ ਹੈ?
ਇਹਨੂੰ ਮੰਨਦੀਆਂ ਕਰੀ ਜਾਂਦੇ ਉਹਨਾਂ ਚਿਰ।
ਵੀ ਕਹਿਣ ਦਾ ਭਾਵ ਇਹ ਹੈ ਵੀ ਆਪਾਂ ਤਾਂ ਗੱਲਾਂ ਖਰੀਆਂ ਕਰਤੀਆਂ, ਵੀ ਹੁਣ ਇਹ ਆਪਦਾ ਇਹ ਮਤਲਬ ਵੀ ਆਪਦੀ ਜਿੱਦ ਜੀ ਛੱਡ ਦੇ।
ਜੀ ਹਾਂ।
ਵੀ ਨਹੀਂ ਤਾਂ ਸਾਨੂੰ ਇਹ ਗੱਲਾਂ ਤੇ ਉਤਰਨਾ ਪਊ, ਵੀ ਕਿਉਂਕਿ ਹਰੇਕ ਕੁਝ ਹੁਣ ਫੜਾਉਣਾ ਪੈਂਦਾ ਤੇ ਉਦੋਂ ਵੀ ਸਾਨੂੰ ਜਾ ਕੇ ਫੜਾਉਣਾ।
ਨਹੀਂ, ਮੈਂ ਤਾਂ ਬਈ ਐਂ ਫੜੂ, ਮੈਂ ਨਹੀਂ ਜਿੱਦ ਛੱਡਦਾ।
ਨਹੀਂ ਤਾਂ ਫਿਰ ਸਾਡੀ ਯੂਨਿਟ ਪਹਿਲਾਂ ਸ਼ੂਟਰ ਹੀ ਉਤਰੂ।
ਹਾਂ।
ਹੋਰ ਬਾਈ।
ਇੱਕ ਹੁਣ ਰਿਸ਼ਤੇਦਾਰੀਆਂ 'ਚ ਆਪਾਂ ਫਿਰ ਜਾਂਦੇ ਆ ਕਿ ਉਦੋਂ ਬਾਅਦ ਪੇਜ ਤੋਂ ਬਾਅਦ ਘਟਾਤਾ?
ਨਾ, ਜਾਂਦੇ ਨਹੀਂ ਬਾਈ।
ਜਾਂਦੇ ਨਹੀਂ ਭਰਾਵਾ।
ਜਾਂਦੇ ਬਾਈ।
ਕੀ ਕਰਾਂ?
ਅਸੀਂ ਵੀਡੀਓ ਵੀ ਪਾਈ ਸੀ, ਅਸੀਂ ਸਾਰਿਆਂ ਤੋਂ ਨਾ, ਅਸੀਂ ਲੁੱਚੇ ਬਾਹਲੇ ਆਂ, ਸੱਚੀ ਗੱਲ।
ਹਾਂ।
ਹਾਂ।
ਅਸੀਂ ਬਿਨਾਂ ਲੋੜ ਤੋਂ ਨਾ ਵੀ ਕਿਤੇ ਸਿੰਗ ਅੜ ਜਾਣ, ਪਹਿਲਾਂ ਹੀ ਜੋਹ ਲੈਨੇ ਰਿਸ਼ਤੇਦਾਰਾਂ ਨੂੰ, ਲੱਖ 2 ਲੱਖ ਰੁਪਈਆ ਹੈਗਾ ਵੀ ਦੇਈਂ ਯਾਰ ਉਧਾਰ, ਜਿੰਦਾ ਦਿੱਤਾ ਕਿਸੇ ਨੇ, ਅਸੀਂ ਚੱਕਦਾ ਝੁੱਗਾ ਹੀ ਭੈਣ ਦਾ ਤੂੰਬਾ ਜਾਂ ਉਹਨਾਂ ਕਿਤੇ ਜੱਜ ਨਾ ਆਈ।
ਹਾਂ।
ਕੋਈ।